ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਟਰੈਕਟਰ ਦੀ ਲੋੜ ਆ। ਚਲੋ ਆਪਾਂ ਟਾਈਮ ਨਾ ਬਰਬਾਦ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਟਰੈਕਟਰ ਅੱਜ ਮੰਡੀ ਦਾ ਤੁਹਾਨੂੰ ਦਿਖਾ ਰਹੇ ਹਾਂ, ਸਵਰਾਜ 855, 2009 ਮਾਡਲ ਟਰੈਕਟਰ ਹੈ ਜੀ। ਰੇਟ ਇਸ ਦਾ 3,35,000 ਰੁਪਏ ਜੀ। ਰੰਗ ਬੰਨ ਵੱਲੋਂ ਬਿਲਕੁਲ ਓਕੇ ਹੈ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ। ਰੰਗ ਬੰਨ ਦਾ ਪੂਰਾ ਟਰੈਕਟਰ ਸਾਫ਼ ਪਿਆ। ਤੁਸੀਂ ਟਾਇਰਾਂ ਦੀ ਕੰਡੀਸ਼ਨ ਵੀ ਵੀਡੀਓ 'ਚ ਦੇਖ ਸਕਦੇ ਆ। ਆਪਾਂ ਕਹਿ ਸਕਦੇ ਹਾਂ ਵੀ 40 ਤੋਂ 50 ਪੈਸੇ ਹੈ ਟਾਇਰ ਤੇ ਰੰਗ ਬੰਨ ਦਾ ਸਾਫ਼ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750, 2002 ਮਾਡਲ ਆ ਜੀ। 2,45,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਠੀਕ ਠਾਕ ਪਈ ਹੈ ਜੀ। 13 ਦੇ ਟਾਇਰ ਆ ਇਸ ਦੇ। 6 ਝਰੀ ਟਰੈਕਟਰ ਆ, ਡਬਲ ਕਲੱਚ ਟਰੈਕਟਰ ਆ ਜੀ ਇਹ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 50, 97 ਮਾਡਲ ਆ ਜੀ। 1,90,000 ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਓਕੇ ਕੰਡੀਸ਼ਨ ਦੇ ਜੀ। ਰੰਗ ਬੰਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਸਾਫ ਕਲਰ ਦਾ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 744 PB08, ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਜੋ ਵੀ ਪਹਿਲਾ ਟਰੈਕਟਰ ਦਿਖਾਏ ਆ, ਸਾਰੇ ਪੰਜਾਬ ਨੰਬਰ ਹੀ ਉਹ ਵੀ। ਤੇ ਰੰਗ ਬੰਨ ਜੋ ਵੀ ਹੈ ਟਰੈਕਟਰ ਦਾ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ। ਬੈਕ ਸਾਈਡ ਦੇ ਟਾਇਰ ਸ਼ਾਇਦ ਇਸ ਦੇ 14 ਦੇ ਲੱਗਦੇ ਆ। MRF ਦੇ ਟਾਇਰ ਆ, 14 9 28 ਦੇ ਟਾਇਰ ਆ। 2003 ਮਾਡਲ ਆ। 2,70,000 ਰੁਪਈਆ ਮਾਲਕਾਂ ਦੀ ਡਿਮਾਂਡ ਆਈ ਹੈ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਫਾਰਮ 60, ਟਾਇਰ ਚਾਰੇ ਬਿਲਕੁਲ ਨਵੇਂ ਨੇ ਇਸ ਟਰੈਕਟਰ ਦੇ। ਬੈਕ ਸਾਈਡ ਦੇ ਤਾਂ ਟਾਇਰ ਬਿਲਕੁਲ ਹੀ ਨਵੇਂ ਨੇ। 13 6 28 ਦੇ ਟਾਇਰ ਨੇ, ਗੁੱਡਈਅਰ ਦੇ ਟਾਇਰ ਆ। ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਆ ਵੀਡੀਓ 'ਚ। 2008 ਮਾਡਲ ਆ। 2,95,000 ਰੁਪਈਆ ਮਾਲਕ ਦੀ ਡਿਮਾਂਡ ਆ। PB03 number ਹੈ ਜੀ, ਇਹ ਡਬਲ ਕਲੱਚ ਟਰੈਕਟਰ ਹੈ ਜੀ। ਇਸ ਦੇ ਨਾਲ ਆ ਗਿਆ ਜੀ ਸਵਰਾਜ 855, ਰੰਗ ਬੰਨ ਤੋਂ ਟਰੈਕਟਰ ਸਾਫ਼ ਹੈ। ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈ ਜੀ ਇਸ ਦੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ਼ ਪਈ ਆ। MRF ਦੇ ਟਾਇਰ ਆ, MRF ਦੇ ਟਾਇਰ ਆ, 13 6 28 ਸਾਈਜ਼ ਆ ਜੀ। ਰੰਗ ਬੰਨ ਜੋ ਵੀ ਹੈ ਤੁਸੀਂ ਵੀਡੀਓ 'ਚ ਟਰੈਕਟਰ ਦਾ ਦੇਖ ਸਕਦੇ ਆ। 2002 ਮਾਡਲ ਆ। 2,78,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ 750, 2013 ਮਾਡਲ ਹੈ ਜੀ।
ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਠੀਕ ਠਾਕ ਆ ਜੀ। 14 9 28 ਦੇ ਬੈਕ ਸਾਈਡ ਦੇ ਟਾਇਰ ਆ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਵੀ ਦੇਖ ਸਕਦੇ ਹੋ। ਸਾਫ ਕੰਡੀਸ਼ਨ ਦੇ ਟਾਇਰ ਆ, BKT ਦੇ ਟਾਇਰ ਆ। ਰੰਗ ਬੰਨ ਵੱਲੋਂ ਵੀ ਟਰੈਕਟਰ ਬਿਲਕੁਲ ਸਾਫ ਹੈ। ਮਾਡਲ 2013 ਜੀ। ਤੇ ਜੇ ਇਸ ਦੇ ਪ੍ਰਾਈਸ ਦੀ ਗੱਲ ਕਰੀਏ, 3,95,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ, ਇਹ ਪਲੱਸ ਆ ਜੀ 3630। ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ ਗੁੱਡੀਅਰ ਦੇ, 16 9 28 ਸਾਈਜ਼ ਆ ਜੀ। ਤੇ ਕੰਡੀਸ਼ਨ ਟਾਇਰਾਂ ਦੀ ਆਪਾਂ ਕਹਿ ਸਕਦੇ ਹਾਂ ਅੱਧ ਕੁ ਤੇ ਟਾਇਰ ਪਏ ਜੀ ਇਸ ਦੇ। ਰੰਗ ਬੰਨ ਵੱਲੋਂ ਟਰੈਕਟਰ ਸਾਫ ਆ। PB 02 number ਆ ਜੀ ਇਸ ਦਾ। 2011 ਮਾਡਲ ਆ। 4,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਮੋਡੀਫਾਈ ਕੀਤਾ 3600 ਫੋਰਡ, ਜੋ ਕਿ ਇਸ ਸਮੇਂ ਸਟਾਰਟ ਖੜਾ, ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਆ 96, 1,95,000 ਰੁਪਈਆ ਮਾਲਕਾਂ ਦੀ ਡਿਮਾਂਡ ਆ। DI ਹੋਇਆ ਇਹ ਤੇ ਚਾਰੇ ਟਾਇਰ ਵੀ ਇਸ ਦੇ ਬਿਲਕੁਲ ਨਵੇਂ ਆ। ਰੰਗ ਬੰਨ ਤਾਂ ਜੋ ਵੀ ਹੈ, ਜੋ ਮੋਡੀਫਾਈ ਕੀਤਾ ਹੁੰਦਾ, ਪੇਂਟ ਹੋਏ ਹੁੰਦੇ ਟਰੈਕਟਰ। ਤੇ ਛਤਰੀ ਵੀ ਜੋ ਵੇਖ ਸਕਦੇ ਆ ਤੁਸੀਂ, ਸਟੀਰੀਓ ਸਿਸਟਮ ਵੀ ਲੱਗਿਆ ਇਸਦੇ, ਉਹ ਵੀ ਦੇਖ ਸਕਦੇ ਆ। 13 6 28 ਦੇ ਸੁਪਰ ਵਾਲਿਆਂ ਦੇ ਬੈਕ ਸਾਈਡ ਦੇ ਟਾਇਰ ਆ ਜੀ। ਦੇਖਣ ਨੂੰ ਟਰੈਕਟਰ ਬਹੁਤ ਹੀ ਸੋਹਣਾ ਲੱਗਦਾ ਜੀ। ਜੇ ਇਸ ਟਰੈਕਟਰ ਦਾ ਨੰਬਰ ਚਾਹੀਦਾ ਹੋਇਆ ਤਾਂ ਮਾਲਕਾਂ ਦਾ ਨੰਬਰ ਸਾਡੇ ਕੋਲ ਹੈ, ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸਵਰਾਜ 855 PB 43। Condition ਦਾ ਟਰੈਕਟਰ ਸਾਫ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਸਾਫ ਹੈ। ਟਾਇਰ ਇਸ ਦੇ 13 ਦੇ ਲੱਗਦੇ ਜੀ, ਬਿਲਕੁਲ 13 ਦੇ ਟਾਇਰ ਨੇ ਗੁੱਡੀਅਰ ਦੇ। ਰੰਗ ਬੰਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ ਚੰਗੀ ਤਰ੍ਹਾਂ। ਕੋਸ਼ਿਸ਼ ਕਰੀਦੀ ਹੈ ਕਿ ਤੁਸੀਂ ਕੈਮਰੇ 'ਚ ਟਰੈਕਟਰ ਨੂੰ ਦੇਖ ਸਕੋ। ਪੰਜਾਬ ਨੰਬਰ ਆ ਇਹ, 2001 ਮਾਡਲ ਆ। 2,85,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। 540 PTO ਦੇ ਚੈੱਕ ਕਰਾ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ, PB 04 ਆ ਜੀ, ਫਰੀਦਕੋਟ ਨੰਬਰ ਆ। 2017 ਮਾਡਲ ਆ। 4,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਸਹੀ ਆ, 16 9 28 ਦੇ ਟਾਇਰ ਆ ਜੀ ਇਸ ਟਰੈਕਟਰ ਦੇ। ਉਹਦੇ ਨਾਲ ਆ ਗਿਆ ਜੀ ਸਵਰਾਜ 744, PB 11 number ਆ ਜੀ। ਰੰਗ ਬੰਨ ਜੋ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਸਾਫ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਜੀ। ਤੇ ਇਸ ਦਾ ਮਾਡਲ ਵੀ ਆਪਾਂ ਤੁਹਾਨੂੰ ਜ਼ਰੂਰ ਵੇਖ ਕੇ ਦੱਸਾਂਗੇ। 2002 ਮਾਡਲ ਆ। 2,45,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ 275 ਮਹਿੰਦਰਾ, 96 ਮਾਡਲ ਆ। 1,48,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਹਾਈ ਸਪੀਡ ਟਰੈਕਟਰ ਆ ਇਹ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਜੀ ਇਸ ਦੀ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ।
ਵੈਸੇ ਦੇਖਣ 'ਚ ਟਰੈਕਟਰ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 735 ਜੀ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਆ, ਫਰੰਟ ਵਾਲੇ ਟਾਇਰ ਵੀ ਠੀਕ ਠਾਕ ਕੰਡੀਸ਼ਨ ਦੇ ਪਏ ਆ। ਰੰਗ ਬੰਨ ਜੋ ਵੀ ਆ, ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਠੀਕ ਕੰਡੀਸ਼ਨ ਦਾ ਟਰੈਕਟਰ ਆ, 98 ਮਾਡਲ ਆ, 1,90,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਪ ਤੁਹਾਨੂੰ ਵੇਖ ਕੇ ਦੱਸ ਦਿੰਦੇ ਆ ਇਸਦਾ। ਟਰੈਕਟਰ ਦਾ ਬਾਹਰ ਆ ਪੰਪ ਤੇ ਚਲੋ ਆਪਾਂ ਇਸ ਦਾ ਉਹ ਵੀ ਦੇਖ ਕੇ ਦੱਸ ਦਿੰਦੇ ਆ ਗੇਅਰ ਕਿੰਨੇ ਆ। ਲਓ ਜੀ, ਇਸ ਦੇ 5 ਗੇਅਰ ਨੇ। ਇਹ ਮੰਨ ਕੇ ਚਲੋ 98 ਦੇ ਅੰਤ ਵਾਲੇ ਮਹੀਨਿਆਂ ਚ ਆਏ ਹੋਏ ਨੇ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਸਵਰਾਜ 855। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਟਾਇਰਾਂ 'ਚ ਥੋੜ੍ਹੀਆਂ ਜਿਹੀਆਂ ਵਿਆਈਆਂ ਪਈਆਂ ਹੋਈਆਂ ਤੁਹਾਨੂੰ ਕੈਮਰੇ 'ਚ ਦਿਖਾਈ ਦੇ ਰਹੀਆਂ ਹੋਣਗੀਆਂ। ਰੰਗ ਬੰਨ ਜੋ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ। 98 ਮਾਡਲ ਆ, 1,85,000 ਰੁਪਈਆ ਮਾਲਕ ਦੀ ਡਿਮਾਂਡ ਆ। ਟਰੈਕਟਰ ਨੂੰ ਤੁਸੀਂ ਚੰਗੀ ਤਰ੍ਹਾਂ ਵੇਖ ਸਕਦੇ ਆ। ਤੁਹਾਡਾ ਆਪਣਾ ਹੀ ਟਰੈਕਟਰ ਬਾਈ? ਤੇਰਾ ਹੀ ਟਰੈਕਟਰ? ਮੋਬਾਈਲ ਨੰਬਰ ਬੋਲੀ ਆਪਣਾ। 86958 49 744। ਲਓ ਜੀ, ਇਹ ਮਾਲਕ ਦਾ ਨੰਬਰ 49744। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਏ ਸੋਨਾਲੀਕਾ 750। ਬੈਕ ਸਾਈਡ ਦੇ 14 9 28 ਦੇ ਟਾਇਰ ਆ, ਜੇਕੇ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ। ਫਰੰਟ ਵਾਲੇ ਟਾਇਰ ਵੀ ਇਸ ਦੇ ਬਿਲਕੁਲ ਨਵੇਂ ਨੇ। PB 18 Punjab number tractor ਆ, ਰੰਗ ਬੰਨ ਲਓ ਵੀ ਟਰੈਕਟਰ ਸਾਫ ਪਿਆ। ਤੇ ਤੁਹਾਨੂੰ ਮਾਡਲ ਵੀ ਦੱਸਦੇ ਆ ਇਸਦਾ ਤੇ ਰੇਟ ਵੀ ਜ਼ਰੂਰ ਦੱਸਾਂਗੇ। 2010 ਮਾਡਲ ਆ, 3,35,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 265, 95 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਠੀਕ ਠਾਕ ਪਈ ਹੈ ਜੀ। ਬੈਕ ਸਾਈਡ ਦੇ 12 4 28 ਦੇ ਟਾਇਰ ਆ ਜੀ। 1,55,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਏ ਸੋਨਾਲੀਕਾ 750। ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਠੀਕ ਠਾਕ ਪਈ ਹੈ। 13 6 28 ਦੇ ਟਾਇਰ ਆ, ਬੈਕ ਸਾਈਡ ਦਾ ਸਾਈਡ ਕੰਪਨੀ ਦੇ ਜੀ। 2002 ਮਾਡਲ ਆ, 2,30,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਅਰਜਨ ਅਲਟਰਾ 605। ਰੰਗ ਬੰਨ ਨਾਲੋਂ ਠੀਕ ਠਾਕ ਹੈ ਜੀ ਟਰੈਕਟਰ। 2001 ਮਾਡਲ ਆ, 2,40,000 ਰੁਪਈਆ ਡਿਮਾਂਡ ਆ। PB 02 number ਆ ਜੀ ਇਸ ਟਰੈਕਟਰ ਦਾ। ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਜੀ। ਗੁੱਡੀਅਰ ਦੇ ਟਾਇਰ ਆ, ਕੰਪਨੀ ਦੇ ਟਾਇਰ ਆ ਜੀ। 16 9 28 ਸਾਈਜ਼ ਆ ਜੀ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਨੂੰ ਦੇਖ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਫੋਰਡ 3600। ਰੰਗ ਬੰਨ ਜੋ ਵੀ ਟਰੈਕਟਰ ਦਾ ਜੈਨੂਅਨ ਆ, ਤੁਸੀਂ ਵੇਖ ਸਕਦੇ ਹੋ, ਕਿਤੋਂ ਵੀ ਪੇਂਟ ਵਗੈਰਾ ਨਹੀਂ ਹੋਇਆਗਾ ਟਰੈਕਟਰ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ। 93 ਮਾਡਲ ਆ, 1,35,000 ਰੁਪਈਆ ਮਾਲਕ ਦੀ ਡਿਮਾਂਡ ਆ।
ਰੋਟਾਵੇਟਰ ਪਾ ਕੇ ਵੇਖ ਲਓ ਵਾਹ।
ਠੀਕ ਹੈ, ਜਾਣੀ ਕਿ ਇੰਜਨ ਦਾ ਵੀ ਓਕੇ ਹੈ ਜੀ।
ਮੈਂ ਕਹਿੰਦਾ ਗਾਰੰਟੀ ਆ ਯਾਰ ਵਾਹ।
ਰੂਟਾਵੇਟਰ ਪਾ ਕੇ ਵਾਸਾ 6 ਚਰੀ ਹੈ ਜੀ। ਠੀਕ ਹੈ ਜੀ, ਪੰਜਾਬ ਨੰਬਰ ਹੈ। ਕਿੱਥੋਂ ਦਾ ਨੰਬਰ ਹੈ ਜੀ?
ਨੰਬਰ ਤਾਂ PB 42 ਆ।
PB 42 ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ।
ਗਾਰੰਟੀ ਆ, ਟਰੈਕਟਰ ਜੋੜ ਕੇ ਦੇਖ ਸਕਦੇ ਆ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਕਿਸੇ ਤਰ੍ਹਾਂ ਦੀ।
ਠੀਕ ਆ ਬਾਈ ਜੀ। ਬਾਈ ਜੀ ਕਹਿੰਦਾ ਪਹਿਲਾਂ ਇਹਨੂੰ ਤੁਸੀਂ ਵਾਹ ਕੇ ਦੇਖੋ ਤੇ ਬਾਅਦ ਚ ਤੁਸੀਂ ਉਹਦਾ ਕਹਿਣ ਟਰੈਕਟਰ ਦਾ ਸੌਦਾ ਕਰੋ। ਚਲੋ ਆਪਾਂ ਤੁਹਾਨੂੰ ਬਾਈਆਂ ਦਾ ਨੰਬਰ ਜ਼ਰੂਰ ਦੇਵਾਂਗੇ। ਤੇ ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ, 13 6 28 ਸਾਈਜ਼ ਆ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੇ ਬੈਕ ਸਾਈਡ ਤੋਂ ਵੀ ਤੁਹਾਨੂੰ ਟਰੈਕਟਰ ਦਿਖਾਣੇ ਆ। ਮਗਰਾੜ ਵਗੈਰਾ ਵੀ ਸਾਫ਼ ਹੈ ਇਸ ਟਰੈਕਟਰ ਦੇ। ਬੈਕ ਸਾਈਡ ਤੋਂ ਵੀ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਟਰੈਕਟਰ ਨੂੰ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਚਲੋ ਆਪਾਂ ਮਾਲਕ ਦਾ ਤੁਹਾਨੂੰ ਨੰਬਰ ਦਿੰਨੇ ਆ ਤੇ ਪਿੰਡ ਵੀ ਦੱਸਦੇ ਆ। ਵੀਰੇ, ਕਿਹੜਾ ਪਿੰਡ ਤੁਹਾਡਾ? ਹਾਂਜੀ, ਸੇਖਾ ਕਲਾਂ ਬਾਈ ਜੀ ਦਾ ਪਿੰਡ ਆ।
ਸੇਖਾ ਕਲਾਂ।
ਤੇ ਆਪਣਾ ਨਾਮ ਕੀ ਸੀ?
ਆਪਣਾ ਕਰਨ।
ਕਰਨ ਨਾਮ ਆ ਬਾਈ ਦਾ। ਤੇ ਮੋਬਾਈਲ ਨੰਬਰ ਦੱਸੋ ਜੀ।
99154 54 16846।
99154 16 846 ਜੀ।
846।
ਲਓ ਜੀ, 16846 ਇਹ ਮਾਲਕ ਦਾ ਨੰਬਰ ਆ। ਪਹਿਲਾਂ ਬਾਈ ਜੀ ਕਹਿੰਦੇ ਆਪਦਾ ਵਾਹ ਕੇ ਚੈੱਕ ਕਰੋ, ਕਿਤੋਂ ਵੀ ਲੀਕ ਵਗੈਰਾ ਨਹੀਂ ਟਰੈਕਟਰ, ਉਸ ਤੋਂ ਬਾਅਦ ਤੁਸੀਂ ਸੌਦਾ ਕਰੋ ਸਾਡੇ ਨਾਲ, ਫੁੱਲ ਗਾਰੰਟੀ ਆ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, 2001 ਮਾਡਲ ਹੈ ਜੀ। ਹਾਂਜੀ, ਠੀਕ ਹੈ।
42 ਵੀ ਰੀਜਨਲ ਆ।
ਬਾਈ ਜੀ ਕਹਿੰਦੇ ਸਾਰਾ ਕੁਝ ਓਰੀਜਨਲ ਆ ਉਸਦਾ। ਉਸ ਦੇ ਨਾਲ ਆ ਗਈ ਸਵਰਾਜ 855, 2001 ਮਾਡਲ ਆ, 2,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ। PB 42 ਹੈ ਇਹ ਵੀ ਟਰੈਕਟਰ ਤੇ 6 ਝਰੀ ਟਰੈਕਟਰ ਹੈ ਇਹ ਵੀ। ਤੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਬੈਕ ਸਾਈਡ ਦੇ ਟਾਇਰ ਜੋ ਦੇਖਣ ਚ ਲੱਗਦਾ 13 6 28 ਦੇ ਆ। ਚਲੋ ਆਪਾਂ ਵੇਖ ਕੇ ਵੀ ਤੁਹਾਨੂੰ ਦੱਸ ਦਿੰਦੇ ਆ। JK ਦੇ ਟਾਇਰ ਆ, 13 6 28 ਸਾਈਜ਼ ਆ ਜੀ। ਤੇ ਰੰਗ ਬੰਨ ਜੋ ਹੈ ਤੁਸੀਂ ਵੇਖ ਸਕਦੇ ਹੋ ਟਰੈਕਟਰ ਦਾ। 2001 ਮਾਡਲ ਆ, 2,85,000 ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ 3600 ਜੀ, PB 69 number ਆ ਜੀ। ਰੰਗ ਬੰਨ ਲੋ ਜੋ ਵੀ ਹੈ, ਟਰੈਕਟਰ ਸਾਫ ਕੰਡੀਸ਼ਨ ਦਾ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਪਈ ਹੈ ਜੀ। ਤੇ MRF ਦੇ ਟਾਇਰ ਆ ਬੈਕ ਸਾਈਡ ਦੇ। ਮਾਡਲ ਦੀ ਗੱਲ ਕਰੀਏ ਤਾਂ 2004 ਆ ਜੀ। ਤੇ ਬਾਈ ਦੀ ਡਿਮਾਂਡ ਆ ਜੋ 3,40,000 ਰੁਪਈਆ ਬਾਈ ਦੀ ਮੰਗ ਆ ਟਰੈਕਟਰ ਦੀ। ਤੇ ਤੁਸੀਂ ਚੰਗੀ ਤਰ੍ਹਾਂ ਟਰੈਕਟਰ ਦੇਖ ਸਕਦੇ ਹੋ। ਚਲੋ ਬਾਈ ਜੀ ਉੱਪਰ ਬੈਠੇ, ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇ ਦਿੰਨੇ ਆ। ਬਾਈ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
94654 24020।
94654 24020। ਕੀ ਨਾਮ ਹੈ ਜੀ ਆਪਣਾ? ਧਰਮਵੀਰ ਸਿੰਘ ਬਾਈ ਦਾ ਨਾਮ ਆ। ਪਿੰਡ ਕਿਹੜਾ ਜੀ? ਪਿੰਡ ਭਲੂਰ, ਜ਼ਿਲ੍ਹਾ ਮੋਗਾ ਜੀ। ਠੀਕ ਹੈ ਜੀ, ਪਿੰਡ ਭਲੂਰ ਦਾ। ਲਓ ਜੀ, ਕਿਸੇ ਵੀ ਬਾਈ ਨੇ ਟਰੈਕਟਰ ਖਰੀਦਣਾ ਹੋਵੇ ਵੀਡੀਓ 'ਚ ਵੇਖ ਕੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਫਾਈਬਰ ਵਾਲੀ ਛਤਰੀ ਇਸ ਤੇ ਲੱਗੀ ਹੋਈ ਹੈ। ਚਲੋ ਹੋਰ ਵੀ ਟਰੈਕਟਰ ਬਹੁਤ ਜ਼ਿਆਦਾ ਆਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਮਾਡਲ ਆ 2010, ਸਵਰਾਜ ਬਿਲਕੁਲ ਕੋਕਾ ਪੀਸ ਪਿਆ ਜੀ, ਰੰਗ ਬੰਨ ਲੋ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਟਰੈਕਟਰ ਦੇ। MRF ਦੇ ਟਾਇਰ ਆ 14 9 28 ਦੇ, 2010 ਮਾਡਲ ਆ, 3,75,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ 5310 ਜੌਂਡੀਅਰ, 2007 ਮਾਡਲ ਹੈ ਜੀ, 6 ਲੱਖ ਰੁਪਈਆ ਪੂਰਾ ਮਾਲਕਾਂ ਦੀ ਡਿਮਾਂਡ ਆ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ 16 9 28 ਦੇ, ਕੰਡੀਸ਼ਨ ਨਾਲੋਂ ਟਰੈਕਟਰ ਸਾਫ਼ ਹੈ ਜੀ। ਉਸਦੇ ਨਾਲ ਆ ਗਿਆ ਜੀ 855, 2002 ਮਾਡਲ ਆ ਜੀ, 2,55,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਇਸ ਦੇ ਠੀਕ ਠਾਕ ਕੰਡੀਸ਼ਨ ਦੇ ਆ ਜੀ, ਤੇ ਫਰੰਟ ਵਾਲੇ ਟਾਇਰ ਵੀ ਵਧੀਆ ਠੀਕ ਕੰਡੀਸ਼ਨ ਦੇ ਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, 2012 ਮਾਡਲ, 4,37,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਬੰਨ ਜੋ ਵੀ ਤੁਸੀਂ ਦੇਖ ਸਕਦੇ ਆ, 16 9 28 ਦੇ ਬੈਕ ਸਾਈਡ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ, ਰੰਗ ਬੰਨ ਨਾਲੋਂ ਵੀ ਟਰੈਕਟਰ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ ਪ੍ਰੀਤ, ਪੰਜਾਬ ਨੰਬਰ ਹੈ ਵੀ PB 32 6049, 2012 model ਆ, 3,35,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਬਾਕੀ ਕੰਡੀਸ਼ਨ ਜੋ ਵੀ ਹੁੰਦੀ ਹੈ, ਤੁਸੀਂ ਵੀਡੀਓ 'ਚ ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ।